ਦੋਸਤੋ, ਤੁਸੀਂ 10, 20, 50 ਸਾਲ ਦੀ ਸਜ਼ਾ ਸੁਣੀ ਹੋਊ, ਹੈ ਨਾ? ਪਰ ਆਹ ਬੰਦਿਆਂ ਨੂੰ ਪਤਾ ਨਹੀਂ ਇਹੋ ਜਿਹਾ ਕੀ ਕੀਤਾ, ਇਹਨਾਂ ਨੂੰ ਸਜ਼ਾ ਬਹੁਤ ਦਿੱਤੀ ਹੈ। ਪਹਿਲੇ ਨੂੰ ਦਿੱਤੀ ਹੈ 1700 ਸਾਲ ਦੀ ਸਜ਼ਾ, ਹੈ ਨਾ? ਆਹ ਬੰਦੇ ਨੂੰ 110 ਸਾਲ ਦੀ ਸਜ਼ਾ। ਪਤਾ ਨਹੀਂ ਇਹਨਾਂ ਨੇ ਇਹੋ ਜਿਹਾ ਕੀ ਕੀਤਾ। ਜਿਹੜਾ ਆਹ ਬੈਠਾ, ਇਹਨੂੰ 3000 ਸਾਲ ਦੀ ਸਜ਼ਾ। ਇਹ ਤਾਂ ਭੱਜ ਹੀ ਲਿਆ ਵਿਚਾਰਾ ਉੱਠ ਕੇ। ਅਤੇ ਜਿਹੜਾ ਇਦੂੰ ਅਗਲਾ, ਇਹਨੂੰ 300 ਸਾਲ ਦੀ ਸਜ਼ਾ, ਇਹ ਵੀ ਡਿੱਗ ਪਿਆ। ਪਤਾ ਨਹੀਂ ਕੀ ਸੋਚ ਕੇ, ਹੈ ਨਾ, ਇੰਨੀ ਸਜ਼ਾ ਦਿੱਤੀ ਆ। ਅਤੇ ਇਹਦੀ ਵੀ ਉਮਰ ਕੋਈ ਬਾਹਲੀ ਨਹੀਂ, ਇਹਨੂੰ 137 ਸਾਲ ਦੀ ਸਜ਼ਾ ਦਿੱਤੀ ਹੈ ਜੱਜ ਨੇ। ਅਤੇ ਜਿਹੜਾ ਆਹ ਇਹ ਵੀ ਜਵਾਕ ਜੀ ਹੈ, ਇਹਨੂੰ 120 ਸਾਲ ਦੀ ਸਜ਼ਾ। ਅਤੇ ਜਿਹੜਾ ਇਦੂੰ ਅਗਲਾ, ਉਹਨੂੰ 985 ਸਾਲ ਦੀ ਸਜ਼ਾ। ਪਤਾ ਨਹੀਂ, ਸਮਝੋ ਬਾਰਾ ਵੀ ਬੰਦੇ ਦੀ 80 ਕੁ ਸਾਲ ਦੀ ਉਮਰ ਹੁੰਦੀ ਆ, ਹੈ ਨਾ? ਪਤਾ ਨਹੀਂ ਕੀ ਸੋਚ ਕੇ ਇੰਨੀ ਸਜ਼ਾ ਦਿੱਤੀ ਆ। ਜ਼ੁਲਮ ਵੀ ਕੀਤਾ ਹੋਊ, ਚੱਲ ਕੋਈ।